ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਚਾਂਦਪੁਰੇ ਵਾਲੇ ਬੰਨ ਦੇ ਉੱਤੇ ਖੜਿਆਂਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚਾਂਦਪੁਰੇ ਵਾਲੇ ਬੰਨ ਦੇ ਉੱਤੇ ਪਹੁੰਚੇ ਨੇ। ਪਾਣੀ ਦਾ ਕਿਵੇਂ ਹੈ?
ਪਾਣੀ ਦਾ ਜੀ ਖਤਰਾ ਹੀ ਹੈ ਫਿਲਹਾਲ।
ਖਤਰੇ ਹੀ ਹੈ।
ਹਾਂਜੀ।
ਹਰਿਆਣਾ ਪ੍ਰਸ਼ਾਸਨ ਸਾਨੂੰ ਰੋਕ ਰਿਹਾ, ਹਰਿਆਣਾ ਪ੍ਰਸ਼ਾਸਨ।
ਅੱਛਾ, ਹਰਿਆਣੇ ਵਾਲਾ ਰੋਕ ਰਿਹਾ ਹੈ?
ਹਾਂਜੀ, ਰੋਕ ਰਿਹਾ।
ਕਿਉਂ, ਕੀ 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 ਗੱਲ ਤੋਂ ਰੋਕ ਰਿਹਾ ਹੈ?
ਵੀ ਮਿੱਟੀ ਨਾ ਪਾਓ ਬੰਨ ਤੇ।
ਕਿਹੜੇ ਚਾਂਦਪੁਰੇ ਵਾਲੇ ਤੇ?
ਚਾਂਦਪੁਰੇ ਵਾਲੇ।
ਨੂੰ ਨੀਚੇ ਦਿਖਾਉਂਦੇ ਆ। ਇਹ ਇੱਕੀ ਗੇਟ ਨੇ ਜੀ, ਇੱਕੀ ਗੇਟ ਨੇ ਇਹ। ਬਾਰਾਂ ਫੁੱਟ ਲੰਬਾਈ ਹੈ ਇਹਨਾਂ ਦੀ, ਅੱਠ ਫੁੱਟ ਚੌੜਾਈ ਹੈ। ਇਹਨਾਂ ਇੱਕੀ ਗੇਟਾਂ ਵਿੱਚ ਦੀ ਪਾਣੀ ਲੰਘਦਾ ਹੈਗਾ ਅੱਗੇ। ਜੇਕਰ ਇਹ ਇੱਕੀ ਗੇਟ ਭਰ ਜਾਂਦੇ ਨੇ ਤਾਂ ਪਾਣੀ ਪਿੱਛੇ ਖਿੰਡਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈਗਾ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਘੱਗਰ ਨਦੀ ਤੇ ਖੜਿਆਂਗੇ। ਕੱਲ ਤੁਹਾਨੂੰ ਖਨੌਰੀ ਦਿਖਾਇਆ ਸੀਗਾ, ਖਨੌਰੀ ਜੋ ਉੱਥੇ ਦਿਖਾਇਆ ਮੌਕੇ ਤੇ ਦੱਸਿਆ ਹੈਗਾ, ਉਹ ਕਹਿੰਦੇ ਵੀ ਸਵਾ ਫੁੱਟ ਦਾ ਫਰਕ ਸੀ, ਅੱਜ ਉਹ ਛੇ ਇੰਚ ਦਾ ਰਹਿ ਗਿਆ ਸੀ। ਹੁਣ ਚਾਂਦਪੁਰ ਵਾਲੇ ਬੰਨ ਤੇ ਆ ਪਹੁੰਚਾਂਗੇ, ਜਿੱਥੇ ਆਲੇ ਦਾਲੇ ਪਿੰਡਾਂ ਦੇ ਦਰਜਨਾਂ ਪਿੰਡਾਂ ਦੇ ਕਿਸਾਨ ਭਰਾ ਪਹੁੰਚੇ ਨੇ, ਜਿਨ੍ਹਾਂ ਨੂੰ ਪਤਾ ਹੈ ਵੀ ਖਤਰਾ ਜਿਹੜਾ ਹੈਗਾ ਉਹ ਵੱਧ ਰਿਹਾ ਲਗਾਤਾਰ। ਇੱਥੇ ਗੱਲਬਾਤ ਵੀ ਕਰ ਦਿਆਂਗੇ। ਤੇ ਕੱਲ ਸੌ ਟਰਾਲੀ ਮਿੱਟੀ ਦੀ ਚਾਂਦਪੁਰ ਵਾਲੇ ਬੰਨ ਤੇ ਲੈ ਕੇ ਆਏ ਸੀ, ਉਹਨਾਂ ਨੂੰ ਰੋਕ ਵੀ ਦਿੱਤਾ ਗਿਆ ਸੀ, ਉਹ ਵੀ ਗੱਲਬਾਤ ਕਰਾਂਗੇ। ਜਿਹੜੇ ਕਿਸਾਨ ਨੇ ਬਹੁਤ ਜ਼ਿਆਦਾ ਪਰੇਸ਼ਾਨੀ 'ਚ ਚਿੰਤਤ ਨਜ਼ਰ ਆ ਰਹੇ ਨੇ ਇਸ ਬੰਨ ਤੇ, ਕਿਉਂਕਿ ਸਰਦੂਲਗੜ੍ਹ ਤੱਕ ਮਾਰ ਕਰਦਾ, ਆਲੇ ਦੁਆਲੇ ਜਿੰਨੇ ਵੀ ਪਿੰਡ ਨੇ ਉਹ ਆਈ ਜਾਂਦੇ ਨੇ ਉਰੇ, ਦੇਖੀ ਜਾਂਦੇ ਨੇ, ਕਿਉਂਕਿ ਜੇਕਰ ਪਾਣੀ ਵੱਧਦਾ ਹੈ ਚੌਕਸ ਹੋਣ ਲਈ ਤਾਂ ਕਿ ਅੱਗੇ ਜੇ ਕੋਈ ਤਿਆਰੀ ਹੈ ਉਹ ਕਰ ਸਕੀਏ। ਦੇਖ ਸਕਦੇ ਹੋ ਜੀ, ਪੰਜਾਬ ਪੁਲਿਸ ਹੈ ਜਿਹੜੀ, ਪੰਜਾਬ ਪੁਲਿਸ ਵੀ, ਹਰਿਆਣਾ ਪੁਲਿਸ ਵੀ, ਪੰਜਾਬ ਤੇ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ 'ਚ ਚਾਂਦਪੁਰੇ ਵਾਲੇ ਬੰਨ ਤੇ ਪਹੁੰਚ ਰਹੇ ਨੇ ਤੇ ਆਲੇ ਦੁਆਲੇ ਦਰਜਨਾਂ ਪਿੰਡਾਂ ਦੇ ਲੋਕ ਵੀ ਪਹੁੰਚ ਚੁੱਕੇ ਨੇ, ਕਿਉਂਕਿ ਡਰ ਦਾ ਤੇ ਸਹਿਮ ਦਾ ਮਾਹੌਲ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਤੇ ਇਧਰਲੀ ਸਾਈਡ ਵੀ ਦੇਖ ਲਓ, ਆਹ ਦੇਖੋ ਗੱਡੀਆਂ ਭਰ ਭਰ ਹੋਰ ਕਿਸਾਨ ਵੱਡੀ ਗਿਣਤੀ 'ਚ ਆ ਰਹੇ ਨੇ ਜੀ ਚਾਂਦਪੁਰੇ ਵਾਲੇ ਬੰਨ ਤੇ। ਕੀ ਹਾਲਾਤ ਨੇ, ਪਰ ਜਿਹੜੇ ਉਰੇ ਦੇ ਹਾਲਾਤ ਨੇ ਉਹ ਇਸ ਤਰ੍ਹਾਂ ਦੇ ਨੇ। ਡੀਐਸਪੀ ਸਾਹਿਬ, ਪੰਜਾਬ ਹਰਿਆਣਾ ਪੁਲਿਸ ਹੈ ਜਿਹੜੀ, ਇੱਥੇ ਦੇਖ ਸਕਦੇ ਹੋ ਵੱਡੀ ਪੱਧਰ ਤੇ।
ਸਾਡਾ ਪਿੰਡ ਹਾਕਮ ਵਾਲਾ ਜੀ।
ਹਾਕਮ ਸਿੰਘ ਵਾਲਾ। ਦੇਖਣ ਆਏ ਹੋ ਵੀ ਕੀ ਹਾਲਾਤ ਨੇ?
ਨਾ ਜੀ, ਅਸੀਂ ਲੰਗਰ ਲੈ ਕੇ ਆਏ ਹਾਂ ਜੀ।
ਅੱਛਾ, ਲੰਗਰ ਲੈ ਕੇ ਆਏ ਹੋ। ਦੇਖ ਆਪਣਾ ਵੀ ਹਾਕਮ ਸਿੰਘ ਵਾਲਾ।
ਦੇਖਣਾ ਇਹਦਾ ਲੰਗਰ ਲੈ ਕੇ ਆਏ।
ਅੱਛਾ, ਲੰਗਰ ਲੈ ਕੇ ਆਏ ਹੋ ਜੀ। ਦੇਖ ਸਕਦੇ ਹੋ ਵੀ ਗੁਰੂ ਦਾ ਸਿੱਖ ਪਹਿਲਾਂ ਲੰਗਰ ਕਹਿੰਦਾ ਵੀ ਜ਼ਰੂਰੀ ਹੈ, ਪਹਿਲਾਂ ਲੰਗਰ ਲੈ ਕੇ ਪਹੁੰਚੇ ਨੇ। ਚਾਂਦਪੁਰ ਵਾਲੇ ਬੰਨ ਤੇ ਆਏ ਹੋ ਜੀ? ਦੇਖ ਸਕਦੇ ਹੋ।
ਪੰਜ ਚਾਰ ਦਿਨ ਹੋ ਗਏ ਸਾਨੂੰ ਆਉਂਦੇ।
ਚਾਰ ਦਿਨ ਹੋ ਕੇ ਲੰਗਰ ਲੈ ਕੇ ਆਉਂਦੇ ਹੋ?
ਨਾ ਜੀ, ਮਿੱਟੀ ਨਾ ਲੰਗਰ ਵੀ ਪਹਿਲਾਂ ਲੰਗਰ ਵੀ ਚਾਰ ਦਿਨਾਂ ਦੇ ਲਿਆਉਂਦੇ, ਨਾ ਆਹ ਆਪਣਾ ਮਿੱਟੀ ਪਾਉਂਦੇ ਦੀ।
ਨਾਲੇ ਮਿੱਟੀ ਪਾਉਂਦੇ ਹੋ। ਹਾਕਮ ਸਿੰਘ ਵਾਲੇ ਪਿੰਡ ਤੋਂ ਆਏ ਨੇ। ਉੱਥੇ ਵੀ ਮਾਰ ਹੁੰਦੀ ਹੈ ਪੂਰੀ?
ਸਾਡੇ ਪਿੰਡ 'ਚ ਵੀ ਪਾਣੀ ਵੜਦਾ ਜੀ।
ਪਿੰਡ 'ਚ ਵੀ ਪਾਣੀ ਵੜਦਾ। ਦੇਖੋ ਲੰਗਰ ਲੈ ਕੇ ਆਏ ਨੇ, ਬਹੁਤ ਯਾਨੀ ਕਿ ਸੇਵਾ ਦਾ ਕੰਮ ਵੀ ਚੱਲ ਰਿਹਾ, ਨਾਲ ਮਿੱਟੀ ਵੀ ਪਾ ਰਹੇ ਨੇ। ਪਰ ਦੇਖ ਸਕਦੇ ਹੋ ਜਿਹੜੇ ਪਿੰਡਾਂ ਨੂੰ ਡਰ ਦਾ ਮਾਹੌਲ ਬਣਿਆ ਹੋਇਆ ਹੈ, ਉਹ ਇਸ ਵਕਤ ਚਾਂਦਪੁਰੇ ਵਾਲੇ ਬੰਨ ਦੇ ਉੱਤੇ ਆਏ ਹੋਏ ਨੇ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਆਹ ਦੇਖ ਸਕਦੇ ਹੋ ਜੀ, ਪਿੰਡਾਂ ਦੇ ਪਿੰਡ, ਕਿਉਂਕਿ ਡਰ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ, ਚਾਂਦਪੁਰੇ ਵਾਲੇ ਬੰਨ ਤੇ ਪਹੁੰਚ ਰਹੇ ਨੇ ਪਿੰਡਾਂ ਦੇ ਪਿੰਡ, ਕਿਉਂਕਿ ਜਿਹੜੇ ਹਾਲਾਤ ਨੇ ਉਹ ਵਿਗੜਦੇ ਆ ਰਹੇ ਨੇ। ਤੇ ਉੱਤੋਂ ਰੱਬ ਵੀ ਦੇਖ ਸਕਦੇ ਹੋ ਵੀ ਚੜ੍ਹਿਆ ਆਉਂਦਾ, ਫੇਰ ਫੇਰ ਦੁਬਾਰੇ ਚੜ੍ਹਿਆ ਆਉਂਦਾ। ਜਿਹੜਾ ਕਿਸਾਨਾਂ 'ਚ ਡਰ ਦਾ ਮਾਹੌਲ ਜਿਹੜਾ ਪੂਰੇ ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਆਪਾਂ, ਵੱਡੀ ਤਬਾਹੀ ਹੈ ਜਿਹੜੀ ਇਸ ਵਾਰ ਆਈ ਹੋਈ ਹੈਗੀ। ਤੇ ਗੱਲਬਾਤ ਵੀ ਕਰਦੇ ਹਾਂ। ਕਿਹੜਾ ਪਿੰਡ ਹੈ ਬਾਈ?
ਕੂਲਰੀਆਂ। ਕਿਵੇਂ ਆ ਗੱਲ?
ਹਜੇ ਤਾਂ ਪਾਣੀ ਪਿੱਛੋਂ ਬਹੁਤ ਆਈ ਜਾਂਦਾ ਜੀ।
ਪਿੱਛੋਂ ਆ ਰਿਹਾ, ਇਸੇ ਕਰਕੇ ਚਿੰਤ ਦਾ ਕੰਮ।
ਅਸੀਂ ਉੱਥੇ ਦੇਖ ਕੇ ਆਏ ਸੀ ਤਲਵਾੜੀ ਦੇ ਪੁਲ ਦੇ ਉੱਤੇ ਵੀ ਬਸ ਫੁੱਟ ਫੁੱਟ ਕੇ ਥੱਲੇ ਹੈ ਜ਼ਮੀਨਾਂ ਤੋਂ।
ਹਾਂ। ਅੱਛਾ, ਫੁੱਟ ਕੁ ਦਾ ਹੀ ਫਰਕ ਰਹਿ ਗਿਆ।
ਹਾਂ, ਫੁੱਟ ਕੁ ਦੀ ਫਰਕ ਹੈ।
ਦੇਖ ਸਕਦੇ ਹੋ ਵੀ ਕਹਿੰਦਾ ਤਲਵਾੜੀ ਵਾਲੇ ਤੇ ਵੀ ਬਾਈ ਕਹਿੰਦਾ ਕੂਲਰੀਆਂ ਤੋਂ ਆਏ ਨੇ ਬਾਈ, ਕੂਲਰੀਆਂ ਤੋਂ ਗਾਹਾਂ ਤੱਕ ਮਾਰ ਕਰਦਾ ਪਾਣੀ ਇਹ ਸਰਦੂਲਗੜ੍ਹ ਤੱਕ। ਕਿਹੜਾ ਪਿੰਡ ਹੈ ਬਾਈ?
ਹਾਕਮ ਵਾਲਾ ਜੀ।
ਹਾਕਮ ਵਾਲਾ।
ਹਾਂਜੀ।
ਕਿਵੇਂ ਲੱਗਦੇ ਨੇ ਹਾਲਾਤ?
ਹਾਲਾਤ ਜੀ ਕੁਛ ਨਾ ਕੁਛ ਵਧਿਆ ਹੀ ਪਾਣੀ ਜੀ।
ਵੱਧ ਗਿਆ ਪਾਣੀ?
ਹਾਂਜੀ।
ਅੱਛਾ,
ਪਿੱਛੋਂ ਬੂਟੀ ਆ ਰਹੀ ਹੈ ਜੀ, ਲੱਗਦਾ ਵੀ ਹੋਰ ਵੀ ਵਧਣ ਦੇ ਚਾਂਸ ਨੇ ਜੀ।
ਠੀਕ ਹੈ।
ਹਾਂਜੀ, ਤੇ ਸਾਡੇ ਪਿੰਡਾਂ ਤੱਕ ਮਾਰ ਕਰਦਾ ਜੀ ਉਰੋਂ ਪੱਚੀ ਛੱਬੀ ਕਿਲੋਮੀਟਰ ਜੀ।
ਮਾਰ ਕਰਦਾ ਹੈ।
ਹਾਂਜੀ।
ਦੋ ਹਜ਼ਾਰ ਤੇਈ ਚ ਵੀ ਨੁਕਸਾਨ ਹੋਇਆ ਹੈ ਨਾ?
ਹਾਂਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ ਜੀ।
ਧੰਨਵਾਦ ਜੀ, ਧੰਨਵਾਦ। ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਧਾਰਸੂਲਾ ਜੀ, ਹਰਿਆਣੇ 'ਚ।
ਉੱਥੇ ਵੀ ਮਾਰ ਕਰਦਾ ਪਾਣੀ?
ਹਾਂ, ਤੁਸੀਂ ਜਿਹੜੀ ਉਹ ਸਿੱਖਾਂ ਦੀ ਫੌਜ ਵਾਲੀ ਵੀਡੀਓ ਬਣਦੇ ਹੋ ਨਾ, ਉਹ ਬਹੁਤ ਵਧੀਆ ਬਣਦੇ ਹੋ।
ਠੀਕ, ਉਹਨਾਂ ਨਾਲ ਹੀ ਹੁੰਨੇ ਆ ਫਿਰ।
ਹਾਂ, ਹੋਰ ਠੀਕ ਹੈ ਜੀ?
ਹਾਂਜੀ, ਠੀਕ ਹੈ, ਵਧੀਆ ਬਾਈ।
ਬਾਕੀ ਮਾਹੌਲ
ਕਿਵੇਂ ਹੈ ਪਾਣੀ ਦਾ, ਕਿਵੇਂ ਹੈ?
ਪਾਣੀ ਦਾ ਜੀ ਖਤਰਾ ਹੀ ਹੈ ਫਿਲਹਾਲ।
ਖਤਰੇ ਹੀ ਹੈ।
ਹਾਂਜੀ, ਕਿਉਂਕਿ ਸਾਰੇ ਜ਼ਿਮੀਂਦਾਰ ਜੀ ਦਿਨ ਰਾਤ ਡਿਊਟੀ ਦੇ ਰਹੇ ਨੇ, ਕਿਸਾਨ ਭਰਾ। ਪ੍ਰਸ਼ਾਸਨ ਹੁਣੇ ਅਲਰਟ ਹੋਇਆ ਜੀ ਇੱਕ ਹਫ਼ਤੇ ਤੋਂ ਪਹਿਲਾਂ ਪ੍ਰਸ਼ਾਸਨ ਵੀ ਸੁੱਤਾ ਪਿਆ ਸੀ। ਜੇ ਪਹਿਲਾਂ ਟਾਈਮ ਨਾਲ ਫਿਰਨੀਆਂ ਫੁਰਨੀਆਂ ਦਾ ਕੋਈ ਵੇਰਵਾ ਪਾਇਆ ਹੁੰਦਾ ਤਾਂ ਅੱਜ ਮੰਨ ਲਾ ਇੰਨੀ ਟੈਨਸ਼ਨ ਨਹੀਂ ਹੁੰਦੀ ਸੀ।
ਸੁੱਤਾ ਪਿਆ ਸੀ।
ਹੁਣ ਜ਼ਿਮੀਂਦਾਰ ਫਸਲ ਕਿ ਨਹੀਂ ਦੇਖਣ ਕਿ ਫਿਰਨੀਆਂ ਦੇਖਣ,
ਕੀ ਦੇਖਣ, ਤੇ ਪਾਣੀ ਆ ਜਿਹੜਾ ਪੱਧਰ ਵੱਧ ਰਿਹਾ ਹੈ।
ਹਾਂਜੀ, ਤੇ ਪਿਛਲੇ ਸਾਲ ਕੀ ਹੋਇਆ ਸੀ ਜੀ, ਜਦੋਂ ਰੰਗੋਈ ਟੁੱਟੀ ਸੀ ਸਾਡੇ ਸ਼ੱਕਰਪੁਰੇ 'ਚ, ਤਾਂ ਉਦੋਂ ਕੀ ਹੈ, ਡਰਾਈਵਰ ਜਿਹੜੇ ਫੋਕ ਲੈਂਦੇ ਇਹਨਾਂ ਦੇ ਡਰਾਈਵਰ ਹੁੰਦੇ ਨੇ, ਇਹਨਾਂ ਦੇ ਡਬਲ ਤਿੰਨ ਆਪਰੇਟਰ ਹੋਣੇ ਚਾਹੀਦੇ ਨੇ ਦਿਨ ਰਾਤ ਡਿਊਟੀ ਤੇ।
ਠੀਕ ਹੈ,
ਮੌਕੇ ਤੇ ਡਰਾਈਵਰ ਹੀ ਨਹੀਂ ਸੀ, ਇੱਕ ਡਰਾਈਵਰ ਦੀ ਨੀਂਦ ਹੋ ਗਈ, ਉਹ ਸੋ ਗਿਆ, ਉਹ ਤੋਂ ਬਾਅਦ ਨੱਕਾ ਟੁੱਟ ਗਿਆ ਜੀ।
ਲਗਾਤਾਰ ਚੌਵੀ ਚੌਵੀ ਅੜਤਾਲੀ ਘੰਟੇ ਚਲਾਵ ਨਹੀਂ।
ਹਾਂਜੀ, ਇਸ ਲਈ ਐਤਕੀ ਇਹੋ ਜਿਹੀ ਢਿੱਲ ਨਾ ਵਰਤੀ ਜਾਵੇ।
ਬੀਤੀ ਕੱਲ੍ਹ ਨਾਲੋਂ ਅੱਜ ਕਿੰਨਾ ਪਾਣੀ ਵਧਿਆ ਤੁਹਾਡੇ ਹਿਸਾਬ ਨਾਲ?
ਘੱਟ ਤੋਂ ਘੱਟ ਜੀ ਢਾਈ ਤਿੰਨ ਫੁੱਟ ਵਧਿਆ।
ਠੀਕ ਹੈ।
ਹਾਂਜੀ।
ਯਾਨੀ ਕਿ ਹਾਲਾਤ ਨੇ ਜਿਹੜੇ ਹਾਲਾਤ ਨੇ ਜਿਹੜੇ ਚਿੰਤਾਜਨਕ ਨੇ।
ਰੰਗੋਈ 'ਚ ਵੀ ਪਾਣੀ ਵਧਿਆ ਹੈ। ਬਿਲਕੁਲ ਜੀ।
ਠੀਕ ਹੈ।
ਬਾਕੀ ਜੀ ਦੇਖੋ ਵੀਡੀਓ ਪਾਈ ਜਾਂਦੇ ਨੇ ਬਹੁਤ, ਪਰ ਗੱਲ ਇਹ ਹੈ ਵੀ ਉਹ ਤਾਂ ਕਿਸਾਨ ਭਰਾ ਨੂੰ ਪੁੱਛੋ ਜੀ ਜਿਹੜੇ ਚੀਜ਼ ਦੇਖੀ ਜਾਂਦਾ
ਆ ਬਿਲਕੁਲ, ਤੁਸੀਂ ਆਏ ਹੋ ਸਪੈਸ਼ਲ ਧਾਰਸੂਲ ਤੋਂ ਆਏ ਨੇ ਵੀ ਦੇਖ ਸਕਦੇ।
ਸਪੈਸ਼ਲ ਆਏ ਆ ਜੀ ਅਸੀਂ ਪਾਣੀ ਦੇਖਣ, ਕਿਉਂਕਿ ਸਾਡੇ ਜੀ ਰੰਗੋਈ ਲੱਗਦੀ ਹੈ ਇਧਰੋਂ, ਇਹ ਜਦੋਂ
ਆ ਤੁਸੀਂ ਜਾ ਕੇ ਜੇ ਕੋਈ ਜ਼ਿਆਦਾ ਹੁੰਦਾ ਤਾਂ ਇੰਤਜ਼ਾਮ ਤਾਂ ਕਰ ਲਓਗੇ, ਅੱਗੇ ਕੋਈ ਸਪੀਕਰਾਂ 'ਚ ਬੋਲ ਦੋਗੇ ਪਿੰਡਾਂ ਨੂੰ।
ਨਹੀਂ, ਅਸੀਂ ਦਿਨ ਰਾਤ ਫਿਰਦੇ ਆ ਜੀ।
ਦਿਨ ਰਾਤ ਫਿਰਦੇ ਨੇ। ਕੀ ਨਾਮ ਹੈ ਬਾਈ ਦਾ?
ਮੇਰਾ ਨਾਮ ਰਮਨ ਹੈ ਜੀ।
ਰਮਨ ਬਾਈ ਦੇਖ ਸਕਦੇ ਹੋ ਧਾਰਸੂਲ ਤੋਂ ਆਏ ਨੇ, ਤਾਂ ਜੋ ਯਾਰ ਕੋਈ ਇੰਤਜ਼ਾਮ ਅੱਗੇ ਸਲਾਊਟ ਅਨਾਉਂਸਮੈਂਟਾਂ ਕਰੀਆਂ ਜਾਣ, ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਕੀਤਾ ਜਾਵੇ। ਪਾਣੀ ਵਧਿਆ?
ਵਧਿਆ ਜੀ, ਹਾਂ, ਸੱਤ ਫੁੱਟ ਪਾਣੀ।
ਅੱਛਾ, ਚਿੰਤਾ 'ਚ ਹੈ?
ਹਾਂ, ਚਿੰਤਾ ਵਿੱਚ ਬਿਲਕੁਲ, ਚਿੰਤਾ ਮੈਂ ਬਿਲਕੁਲ ਚਿੰਤਾ ਚਿੰਤਾ ਹੋਣੀ ਵੀ ਚਾਹੀਏ।
ਹੂੰ, ਜਿਵੇਂ ਉਧਰ ਨੁਕਸਾਨ ਜ਼ਿਆਦਾ ਹੋ ਗਿਆ,
ਨੁਕਸਾਨ ਕੋਈ ਪਤਾ ਨਹੀਂ ਉਰਾ ਵੀ ਹੋ ਸਕਦਾ,
ਉਰਾਂ ਵੀ ਹੋ ਸਕਦਾ ਹੈ। ਹੈ ਜੀ।
ਗੰਡੂ ਖੁਰਦ ਜੀ।
ਗੰਡੂ ਖੁਰਦ, ਕਿਵੇਂ ਪਾਣੀ ਘਟਿਆ, ਕਿਵੇਂ
ਵਧਿਆ ਜੀ ਥੋੜਾ ਜਿਹਾ ਕੱਲ ਨਾਲੋਂ ਅੱਧਾ ਕੁ ਫੁੱਟ ਪੌਣਾ ਕੁ ਫੁੱਟ ਵਧ ਗਿਆ।
ਵੱਧ ਗਿਆ? ਅੱਛਾ, ਕਿਵੇਂ ਗੱਲ ਹੈ, ਨੁਕਸਾਨ ਹੈ?
ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਬਈ।
ਅੱਗੇ
ਜੇ ਬਸ ਜੇ ਤਿੰਨ ਚਾਰ ਫੁੱਟ ਹੋਰ ਵੱਧਦਾ ਤਾਂ ਸਾਈਡਾਂ ਤੇ ਬਾਣਾਂ 'ਚ ਖੜਨ ਲੱਗ ਜੂਗਾ, ਉਹਦਾ ਨੁਕਸਾਨ ਹੋ ਸਕਦਾ।
ਨੁਕਸਾਨ ਹੋ ਸਕਦਾ। ਚਾਂਦਪੁਰੇ ਵਾਲੇ ਬੰਨ ਤੋਂ ਦੀਆਂ ਤਸਵੀਰਾਂ ਨੇ ਜਿਹੜੀਆਂ।
ਕਿਹੜਾ ਬਈ ਤੁਹਾਡਾ?
ਮੈਨੂੰ ਤਾਂ ਲੱਗਦਾ ਇਹ ਤਾਂ ਆਲਟੋ ਆਪਣੀ ਵੀ ਹੈ।
ਨਾ ਨਾ, ਕੁਛ ਨਹੀਂ ਹੁੰਦਾ। ਆਲਟੋ ਹੌਲੀ ਹੁੰਦੀ ਆ, ਪਰ ਹੌਲੀ ਰੱਖ, ਕਿਤੇ ਥੱਲੇ ਲੰਘ ਜੇ ਦੋਸਤੋ, ਪਰ ਹੌਲੀ ਰੱਖ, ਕਈ ਵਾਰੀ ਤਿਲਕ ਕੇ ਗੱਡੀ ਥੱਲੇ ਲੰਘ ਜੇ। ਚਾਂਦਪੁਰੇ ਵਾਲਾ ਬੰਨ ਤੁਹਾਨੂੰ ਜਿਹੜਾ ਦੋ ਹਜ਼ਾਰ ਤੇਈ ਚ ਨੁਕਸਾਨ ਕਰਿਆ ਸੀ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਹੜਾ ਪਿੰਡ ਹੈ ਭਾਈ?
ਚਾਂਦਪੁਰਾ ਜੀ।
ਚਾਂਦਪੁਰਾ। ਕੀ ਹਾਲਾਤ ਬਣੇ ਹੋਏ ਨੇ? ਕੱਲ ਕਹਿੰਦੇ ਵੀ ਮਿੱਟੀ ਮੁੱਟੀ ਪਾਉਣ ਤੋਂ ਰੋਕਤਾ ਸੀ।
ਨਹੀਂ ਜੀ, ਰੋਕੇ ਨਹੀਂ ਹੈਗੇ ਜੀ। ਵੈਸੇ ਪਤਾ ਕੀ ਹੈ ਜੀ, ਜ਼ਿਆਦਾ ਹੋ ਰਿਹਾ ਇਸ ਤੇ ਪ੍ਰੂਫ ਜ਼ਿਆਦਾ ਇਸ ਤੇ।
ਅੱਛਾ,
ਹਾਂ, ਮਿੱਟੀ ਨਹਿਰ ਤੋਂ ਉੱਪਰ ਥੋੜਾ ਜ਼ਿਆਦਾ ਉਚਾਈ ਆ ਰਹੀ ਹੈ ਬੰਨ ਕੀ, इसके लेवल में रखना पड़ेगा।
ਠੀਕ ਹੈ। ਅੱਛਾ, ਖਤਰਾ ਬਣ ਰਹੇ ਹੋ।
हाँ जी, खतरा बना।
ਅੱਛਾ, ਜੇਕਰ ਇਹ ਬੰਨ ਨਹੀਂ ਟੁੱਟਦਾ ਤਾਂ ਭਾਖੜਾ ਨੂੰ ਖਤਰਾ ਹੈ।
हाँ जी।
ਅੱਛਾ
ਇਸੇ ਕਰਕੇ ਮਿੱਟੀ ਨਹੀਂ ਪਾਉਣ ਦਿੰਦੇ ਜੀ, ਆਹ ਪਟੜੀ ਤੋਂ ਉੱਤੇ ਲੇਵਲ ਕਰ ਨਹੀਂ ਸਕਦੇ।
ਅੱਛਾ, ਪਟੜੀ ਤੋਂ ਉੱਪਰ ਲੇਬਰ ਨਹੀਂ ਕਰ ਸਕਦੇ।
ਇਹ
ਦੇਖ ਸਕਦੇ ਹੋ ਵੀ ਦੋਸਤੋ, ਭਾਖੜਾ ਦੇ ਬਰਾਬਰ ਦਾ ਲੇਬਰ ਹੈ ਇਹਦਾ, ਆਹ ਬੰਨ ਦਾ। ਉਹ ਸਾਹਮਣੇ ਭਾਖੜਾ ਦਿਖ ਰਹੀ ਹੈਗੀ ਤੁਹਾਨੂੰ ਵੀ। ਜੇ ਕਹਿੰਦੇ ਉੱਪਰ ਲੇਬਰ ਕਰਦੇ ਹੋ ਤਾਂ ਭਾਖੜਾ ਨੂੰ ਖਤਰਾ ਹੈ ਚਾਂਦਪੁਰ ਵਾਲੇ ਬੰਨ ਦਾ।
ਪਾਣੀ ਵਿੱਚ ਜਾਊਗਾ ਜੀ ਫਿਰ ਉਹਦੇ।
ਸਾਰਾ ਪਾਣੀ ਜਾਣੀ ਕਿ ਭਾਖੜਾ ਦੇ ਵਿੱਚ ਰਲ ਜੂਗਾ,
ਭਾਖੜਾ ਇਹਦੇ ਵਿੱਚ ਹੀ ਰਲ ਜੂਗੀ ਜੀ ਜੇ ਟੁੱਟ ਗਈ।
ਜੇ ਟੁੱਟ ਗਈ ਮਿਕਸਰ ਹੋ ਜੂ, ਇੱਕ ਘਰ ਵਾਲਾ ਗੱਡੇ ਹੋ ਜੂ।
ਹਾਂ, ਸਗੋਂ ਆਪਣਾ ਨੁਕਸਾਨ ਹੋਊਗਾ ਜੀ ਜ਼ਿਆਦਾ।
ਠੀਕ ਹੈ, ਦੇਖ ਸਕਦੇ ਹੋ ਵੀ ਆਹ ਗੱਲ ਨਿਕਲ ਕੇ ਆਈ ਹੈ। ਚਾਂਦਪੁਰ ਆਪਣਾ ਪਿੰਡ, ਚਾਂਦਪੁਰੇ ਵਾਲੇ ਬੰਨ ਪਿਛਲੀ ਵਾਰੀ ਦੇਖੋ ਨੁਕਸਾਨ ਤੁਹਾਡਾ ਭਾਰੀ ਹੋਇਆ ਸੀ, ਹਨਾ?
ਹਾਂ,
ਭਾਰੀ ਹੋਈ। ਕਹਿੰਦੇ ਬਾਈ ਜੇ ਬੰਨ ਉੱਚਾ ਜ਼ਿਆਦੇ ਕਰਦੇ ਆ ਤਾਂ ਭਾਖੜਾ ਦਾ ਇਹਦਾ ਪਾਣੀ ਇੱਕੇ ਹੋ ਜਾਊਗਾ, ਵੀ ਰਲ ਗੱਡੇ ਹੋ ਜੂ, ਵਿੱਚੇ ਰਲ ਜੂ, ਵੀ ਹੋਰ ਵੀ ਭਾਰੀ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਹੈਗਾ।
ਹਾਂ, ਇਹਦੇ ਵਿੱਚ ਹੀ ਰਲ ਜੂਗਾ। ਹਾਂਜੀ।
ਦੇਖ ਸਕਦੇ ਹੋ ਚਾਂਦਪੁਰ ਵਾਲੇ ਬੰਨ ਤੇ ਜਾਂਦੇ ਤੇ ਅਸੀਂ ਅੱਗੇ ਸਾਡੀ ਕਾਰ ਹੈ ਜਿਹੜੀ ਉਹ ਨਹੀਂ ਜਾ ਸਕੀ, ਕਿਉਂਕਿ ਜਿਹੜਾ ਰਸਤਾ ਹੈ ਬਹੁਤ ਜ਼ਿਆਦਾ ਖਰਾਬ ਹੈ, ਥੱਲੇ ਵੀ ਜਾ ਸਕਦੀ ਹੈ ਕਿ ਜਾਨੀ ਕਿ ਨਹੀਂ। ਇੱਥੇ ਤੱਕ ਅਸੀਂ ਦੋ ਕੁ ਕਿੱਲਿਆਂ ਦੀ ਬਾਹੀ ਲਿਆਏ, ਪਰ ਜਿਹੜਾ ਮਸਲੇ ਨੇ ਉਹ ਘਾਤਕ ਬਣਿਆ ਹੋਇਆ ਹੈਗਾ ਇਸ ਵਕਤ। ਦੇਖ ਸਕਦੇ ਹੋ ਤਸਵੀਰਾਂ ਜੀ।
ਗੱਟੇ ਭਰ ਕੇ ਲਾਵਾਂ, ਗੱਟੇ ਭਰ ਕੇ ਲਾਵਾਂ ਜੀ ਮੋਗਿਆਂ 'ਚ।
ਅੱਛਾ, ਮੋਗਿਆਂ 'ਚ ਗੱਟੇ ਭਰ ਕੇ ਲਾਉਂਗੇ। ਆਦੇ ਥਾਂ ਥਾਂ ਗੱਟੇ ਲਈ ਬੈਠੇ ਨੇ ਵਿਚਾਰੇ, ਸੌ ਗੱਟਾ ਉਰੇ ਆ, ਸੌ ਅੱਗੇ ਬੈਠੇ ਨੇ।
ਥੱਲੇ ਅਫਸਰ ਖੜੇ
ਅੱਛਾ ਜੀ,
ਪਰਾਂ ਕੋ ਲੈ ਜੋ।
ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਸਾਹਮਣੇ ਦੋਸਤੋ ਚਾਂਦਪੁਰ ਵਾਲਾ ਬੰਨ ਹੈ, ਜਿਹੜਾ ਪਾਣੀ ਪਿਛਲੀ ਵਾਰੀ ਪਿਛਲੀ ਵਾਰੀ ਆ ਕੋਠੇ ਤੇ ਕਿੱਥੇ ਕਿੱਥੇ ਤੱਕ ਆ ਗਿਆ ਸੀ? ਅੱਛਾ, ਸਾਰੇ ਕੋਠਾ ਡੁੱਬ ਗਿਆ ਸੀ।
ਲੁਕਿਆ ਕਿੱਥੇ ਸੀ ਬਾਈ ਯਾਰ?
ਕਿੰਨਾ ਕੁ ਸੀਗਾ?
ਆ ਇੰਨਾ ਕੀ ਸੀ ਪਾਣੀ ਦਾ ਜੀ।
ਅੱਛਾ
ਨਹੀਂ ਨਹੀਂ, ਉਹ ਜੋ ਲੈਵਲ ਆ ਪਾਈਪਾਂ ਬੰਦ ਕਰ ਰਹੇ ਆ ਜੀ।
ਅੱਛਾ, ਇੱਧਰ ਕੀ ਬੰਦ ਕਰ ਰਹੇ ਹੋ? ਅੱਛਾ, ਪਾਈਪਾਂ ਪਾਣੀ ਆ ਜਿਹੜਾ ਇਹਨਾਂ ਵਿੱਚ ਦੀ ਯਾਨੀ ਕਿ ਪਰਲੀ ਸਾਈਡ ਜਾਊ, ਇਹਨਾਂ 'ਚ ਮਿੱਟੀ ਲਾ ਰਹੇ ਹੋ। ਠੀਕ ਹੈ ਜੀ, ਗੱਟੇ ਭਰ ਕੇ ਲਾਉਂਗੇ।
ਅਸੀਂ ਤਾਂ ਡਰੇ ਇਹ ਡਰੇਨੇਜ ਡਿਪਾਰਟਮੈਂਟ ਬਣੀ ਹੋਈ ਜੀ ਅਸੀਂ।
ਕਿਵੇਂ, ਕੋਈ ਪਿੱਛੋਂ ਆਰਡਰ ਆਇਆ ਕੋਈ? ਠੀਕ ਹੈ, ਤੁਹਾਡੀ ਡਿਊਟੀ ਹੈ ਬਿਲਕੁਲ।
ਹਾਂਜੀ, ਪੰਜਾਬ ਚੋਂ ਆਏ।
ਪੰਜਾਬ ਤੋਂ ਆ, ਠੀਕ ਹੈ ਬਾਈ, ਪੰਜਾਬ ਤੋਂ ਡਿਪਾਰਟਮੈਂਟ, ਡਰੇਨ ਡਿਪਾਰਟਮੈਂਟ ਕਣੀ ਹੋਣੇ। ਬਾਈ ਕਹਿੰਦਾ ਵੀ ਇਹਨਾਂ ਨੂੰ ਅਸੀਂ ਬੰਦ ਕਰ ਰਹੇ ਹਾਂ ਵੀ ਪਾਣੀ ਇਹਨਾਂ ਵਿੱਚ ਦੀ ਵੀ ਬੰਨ ਨੂੰ ਤੋੜਨ ਦੇ ਤੋੜ ਸਕਦਾ ਇਹ। ਪਿੱਛੋਂ ਕੋਈ ਖਤਰੇ ਵਾਲੀ ਗੱਲ ਆਈ ਹੈ ਅਲਟਰਾ?
ਨਹੀਂ, ਬਾਊ ਜੀਆਂ ਨਾਲ ਮੰਨ ਲਓ ਗੱਲ ਹੋਈ ਆ ਜੀ, ਉਹ ਕਹਿੰਦੇ ਪਹਿਲਾਂ ਆਪਾਂ ਆਪਦਾ ਇੰਤਜ਼ਾਮ ਰੱਖੀਏ ਜੀ, ਵੀ ਆਪਾਂ ਪਾਈਪਾਂ ਦਾ ਬੰਦ ਕਰਕੇ ਰੱਖੀਏ ਨਾ, ਜਿਹੜਾ ਆਪਣਾ ਫਰਜ਼ ਬਣਦਾ।
ਠੀਕ ਹੈ, ਤੇ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ ਦੋਸਤੋ।